ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਤੇ ਆਪਣੇ ਉਸ ਅਸੂਲ ਤੇ ਚੱਲਦੀ ਨਜ਼ਰ ਆ ਰਹੀ ਹੈ ਜੋ ਉਹਨਾਂ ਨੇ ਧਾਰਿਆ ਸੀ ਕਿ ਆਮ ਘਰਾਂ ਦੇ ਲੋਕਾਂ ਨੂੰ ਅੱਗੇ ਲਿਆਉਣਾ ਹੈ। ਵਾਰਡ ਨੰਬਰ 24 ਬਟਾਲਾ 'ਚ ਨਗਰ ਨਿਗਮ ਚੋਣਾਂ ਦੀ ਤਾਂ ਇੱਥੋਂ ਵੀ ਇੱਕ ਮਜ਼ਦੂਰ ਨੂੰ ਉਮੀਦਵਾਰ ਚੁਣਿਆ ਹੈ।
ਆਸ ਨਹੀਂ ਹੈਗੀ ਜੀ, ਇੱਕ ਦਿਹਾੜੀਦਾਰ ਨੂੰ ਟਿਕਟ ਦਿੱਤੀ ਗਈ ਆ। ਇਹ ਸ਼ੁਕਰੀਆ ਕਰਦੇ ਹਾਂ ਭਗਵੰਤ ਮਾਨ ਜੀ ਦਾ, ਸ਼ੈਰੀ ਕਲਸੀ ਜੀ ਦਾ, ਇੱਕ ਜ਼ਮੀਨ ਤੋਂ ਦਿਹਾੜੀਦਾਰ ਨੂੰ ਜ਼ਮੀਨ ਤੋਂ ਚੁੱਕ ਕੇ ਤਾਂ ਉਠਾਇਆ।
ਦਿਹਾੜੀ ਤੇ ਕੰਮ ਕਰਦੇ ਹੋ?
ਦਿਹਾੜੀ ਦੇ 350 ਦੇ ਵਿੱਚ ਵਿੱਚ, ਕਦੀ 350, ਕਦੀ 300, ਕਦੀ 350, ਇਹਦੇ ਵਿੱਚ ਵਿੱਚ।
ਲੱਗਾ ਤੁਹਾਨੂੰ ਕਿ ਟਿਕਟ ਮਿਲ ਗਈ ਹੈ ਤੁਹਾਨੂੰ, ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਮਹਿਸੂਸ ਇੱਦਾਂ ਦਾ ਬਹੁਤ ਵਧੀਆ ਲੱਗਾ ਕਿ ਸਾਨੂੰ ਗਰੀਬ ਨੂੰ ਵੀ ਕਿਸੇ ਸ਼ਾਹੂਕਾਰ ਦੇ ਦਬਾਅ ਦੇਣੇ ਆ। ਸਾਡੇ ਨੇਤਾ ਜੀ ਨੇ ਸਾਨੂੰ ਮਜ਼ਦੂਰ ਤੋਂ ਇੱਕ ਤਾਂਹ ਉਠਾਉਣ ਦੀ ਕੋਸ਼ਿਸ਼ ਕੀਤੀ।
ਰਾਮ ਸਿੰਘ ਨੇ ਜਦੋਂ ਵਰਕਰੀ ਸ਼ੁਰੂ ਕੀਤੀ ਪਾਰਟੀ ਲਈ, ਕਿਸ ਤਰੀਕੇ ਨਾਲ ਸ਼ੁਰੂ ਕੀਤੀ?
ਵਰਕਰੀ ਕੀਤੀ, ਇੱਕ ਤੋਂ ਦੋ ਬਣੇ, ਦੋ ਤੋਂ 11 ਹੋਏ, ਇੱਦਾਂ ਹੌਲੀ ਹੌਲੀ ਚੜ੍ਹਾਈ ਹੁੰਦੀ ਗਈ ਜੀ। ਪਹਿਲਾਂ ਤਾਂ ਇੱਥੇ ਝਾੜੂ ਵਾਲੇ ਦਾ ਕੋਈ ਬੰਦਾ, ਇਹ ਵੀ ਔਖੇ ਸੀ ਵੀ ਝਾੜੂ ਵਾਲੇ ਨੂੰ ਕਵਰ ਕਰਨ ਵਾਲਾ ਇਹ ਬੰਦਾ ਹੈ। ਬਹੁਤ ਮਾੜੀਆਂ ਚੰਗੀਆਂ ਗੱਲਾਂ ਕਰਦੇ ਰਹੇ। ਐਂ ਜਦੋਂ ਲੰਘਦਾ ਹੈ, ਸ਼ੇਰ ਲੰਘਦਾ ਹੈ ਨਾ, ਅਜੇ ਤੱਕ ਕਿਸੇ ਪਾਰਟੀ ਨੇ ਨਹੀਂ ਕੰਮ ਕਰਾਇਆ। 75 ਸਾਲਾਂ ਦੇ ਵਿੱਚ ਸਿਰਫ ਇਹਨਾਂ ਆਪਣੇ ਜੇਬੇ ਭਰੇ ਆ, ਕੰਮ ਕਿਸੇ ਦਾ ਕੋਈ ਨਹੀਂ ਕੀਤਾ ਜੀ। ਉਹਨਾਂ ਵਰਕਰਾਂ ਸਾਥ ਕਾਹਦਾ ਦੇਣਾ ਜੀ, ਸਿਰਫ ਵੋਟਾਂ ਲੈਣ ਦੇ ਆਉਂਦੇ ਆ ਤੇ ਗਾਂਹ ਜਾਂਦੇ, ਬਸ ਉਹਨਾਂ ਦਾ ਤਗੜਿਆਂ ਘਰਾਂ ਨਾਲ ਜਿਨ੍ਹਾਂ ਵੱਲੋਂ ਪੈਸਾ ਧੇਲਾ ਮਿਲਣਾ ਜਾਂ ਜੇਬੇ ਭਰਨੇ ਨਾਲੋਂ ਉਹਨਾਂ ਵੱਲ ਤੱਕ ਹੀ ਜਾਂਦੇ, ਬਾਕੀ ਕਿਸੇ ਵੱਲ ਨਹੀਂ ਜਾਂਦੇ। ਪੈਸੇ ਲੈ ਕੇ ਵੀ ਜਾਂਦੇ ਰਹੇ ਆ। ਅਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ। ਮਹਾਰਾਜ ਨੇ ਸਾਡੀ ਸੁਣੀ ਤੇ ਸ਼ੈਰੀ ਸਾਹਿਬ ਨਾਲ ਸਾਨੂੰ ਟਿਕਟ ਅਨਾਊਂਸ ਕੀਤੀ। ਅਸੀਂ ਕੋਈ ਪੈਸਾ ਨਹੀਂ ਦਿੱਤਾ। ਕੋਈ ਬਾਹਰ ਦੀਆਂ ਪਾਰਟੀਆਂ ਜੋ ਮਰਜ਼ੀ ਇਲਜ਼ਾਮ ਲਾਈ ਜਾਣ, ਕਿਉਂਕਿ ਉਹਨਾਂ ਦਾ ਕੰਮ ਇਲਜ਼ਾਮ ਲਾਉਣਾ, ਧੋਖੇ 'ਚ ਰੱਖਣਾ।
ਨਗਰ ਨਿਗਮ ਚੋਣਾਂ ਦਾ ਬਿਗਲ ਜਿਹੜਾ ਹੈ ਉਹ ਵੱਜ ਚੁੱਕਾ ਹੈ ਤੇ ਜੇ ਗੱਲ ਕੀਤੀ ਜਾਵੇ ਬਟਾਲਾ ਹਲਕੇ ਦੀ ਤਾਂ ਬਟਾਲਾ ਹਲਕੇ 'ਚ 24 ਨੰਬਰ ਵਾਰਡ ਦੇ ਵਿੱਚ ਜਿਮਨੀ ਚੋਣ ਹੋ ਜਾ ਰਹੀ ਹੈ ਨਗਰ ਨਿਗਮ ਦੀ। ਤੇ ਆਮ ਆਦਮੀ ਪਾਰਟੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਇਹ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਉਸੇ ਤਰਜ਼ ਤੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ 24 ਨੰਬਰ ਵਾਰਡ ਬਟਾਲਾ ਦੇ ਵਿੱਚ ਜੋ ਆਪਣਾ ਉਮੀਦਵਾਰ ਚੁਣਿਆ ਹੈ ਉਹ ਇੱਕ ਮਜ਼ਦੂਰ ਹੈ, ਨਾਮ ਹੈ ਸਤਨਾਮ ਸਿੰਘ। ਉਸ ਦੇ ਘਰ ਪਹੁੰਚੇ ਹਾਂ, ਤਸਵੀਰਾਂ ਤੁਹਾਨੂੰ ਦਿਖਾ ਦਿਆਂ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਸਤਨਾਮ ਸਿੰਘ ਦਾ ਘਰ ਹੈ ਜਿਸ ਨੂੰ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਵਜੋਂ 24 ਨੰਬਰ ਵਾਰਡ ਚੋਂ ਚੁਣਿਆ ਹੈ। ਤੇ ਜੇ ਗੱਲ ਕੀਤੀ ਜਾਵੇ ਸਤਨਾਮ ਸਿੰਘ ਦੀ ਤਾਂ ਸਤਨਾਮ ਸਿੰਘ ਮਜ਼ਦੂਰ ਹੈ, ਮਜ਼ਦੂਰੀ ਕਰਦਾ ਹੈ ਤੇ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਕੋਈ ਜ਼ਿਆਦਾ ਵਧੀਆ ਨਹੀਂ ਹਨ, ਲੇਕਿਨ ਫਿਰ ਵੀ ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਤੇ ਆਪਣੇ ਉਸ ਅਸੂਲ ਤੇ ਚੱਲਦੀ ਨਜ਼ਰ ਆ ਰਹੀ ਹੈ ਜੋ ਉਹਨਾਂ ਨੇ ਧਾਰਿਆ ਸੀ ਕਿ ਆਮ ਘਰਾਂ ਦੇ ਲੋਕਾਂ ਨੂੰ ਅੱਗੇ ਲਿਆਉਣਾ ਹੈ, ਤੇ ਉਸੇ ਚਲਦਿਆਂ ਹੀ ਜੇ ਪਹਿਲਾਂ ਵਿਧਾਨ ਸਭਾ ਚੋਣਾਂ ਹੋਈਆਂ ਤਾਂ ਉਦੋਂ ਵੀ ਜੋ ਐਮਐਲਏ ਦੀਆਂ ਸੀਟਾਂ ਸਨ ਉਹ ਆਮ ਘਰਾਂ ਦੇ ਲੋਕਾਂ ਨੂੰ ਦਿੱਤੀਆਂ ਸੀ। ਤਾਂ ਅੱਜ ਵੀ ਜੇ ਗੱਲ ਕੀਤੀ ਜਾਵੇ ਵਾਰਡ ਨੰਬਰ 24 ਬਟਾਲਾ 'ਚ ਨਗਰ ਨਿਗਮ ਚੋਣਾਂ ਦੀ, ਤਾਂ ਇੱਥੋਂ ਵੀ ਇੱਕ ਮਜ਼ਦੂਰ ਨੂੰ ਉਮੀਦਵਾਰ ਚੁਣਿਆ। ਵੱਡੀ ਗੱਲ ਹੈ ਕਿਉਂਕਿ ਪਾਰਟੀਆਂ ਲਗਾਤਾਰ ਹੀ ਵੱਡੇ ਲੋਕਾਂ ਦੇ ਵੱਲ ਜ਼ਿਆਦਾ ਰੁਖ ਕਰਦੀਆਂ ਹਨ, ਪਰ ਆਮ ਆਦਮੀ ਪਾਰਟੀ ਆਮ ਘਰਾਂ ਦੇ ਲੋਕਾਂ ਵੱਲ ਗੱਲ ਜਿਹੜਾ ਹੈ ਆਪਣਾ ਰੁਖ ਕਰਦੀ ਹੈ, ਆਪਣੇ ਉਸ ਉਸੂਲ ਤੇ ਚੱਲਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸਤਨਾਮ ਸਿੰਘ ਜੀ ਆਪਣੇ ਬੇਟੇ ਨਾਲ ਬੈਠੇ ਹੋਏ ਨੇ, ਮਜ਼ਦੂਰ ਦਾ ਕੰਮ ਕਰਦੇ ਹਨ, ਪਰ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਆਪਣੇ ਉਮੀਦਵਾਰ ਵਜੋਂ ਚੋਣ ਮੈਦਾਨ 'ਚ ਉਤਾਰਿਆ ਹੈ। ਗੱਲ ਕੀਤੀ ਜਾਵੇ ਬਟਾਲਾ ਹਲਕੇ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ, ਤਾਂ ਜਦੋਂ ਉਹ ਆਮ ਆਦਮੀ ਪਾਰਟੀ ਨਾਲ ਜੁੜੇ ਸੀ ਤਾਂ ਉਹ ਵੀ ਆਮ ਘਰ ਚੋਂ ਸਨ, ਤਾਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵਿਧਾਇਕ ਦੀ ਟਿਕਟ ਦੇ ਕੇ ਚੋਣ ਮੈਦਾਨ 'ਚ ਉਤਾਰਿਆ ਸੀ, ਤਾਂ ਵੱਡੀ ਲੀਡ ਨਾਲ ਉਹਨਾਂ ਨੇ ਜਿੱਤ ਵੀ ਪ੍ਰਾਪਤ ਕੀਤੀ ਸੀ। ਤਾਂ ਹੁਣ ਵੀ ਕੰਮ ਕਰਦੇ ਨਜ਼ਰ ਆ ਰਹੇ ਨੇ ਬਟਾਲਾ ਹਲਕੇ ਦੇ ਵਿੱਚ, ਤਾਂ ਉਹਨਾਂ ਦੇ ਵੱਲੋਂ ਵੀ ਸਿਫਾਰਸ਼ ਜ਼ਰੂਰ ਕੀਤੀ ਗਈ ਹੋਵੇਗੀ ਇਹਨਾਂ ਸਤਨਾਮ ਸਿੰਘ ਹਰਾਂ ਦੀ, ਤਾਂ ਕਿ ਇਹਨਾਂ ਨੂੰ ਆਪਣਾ ਉਮੀਦਵਾਰ ਬਣਾ ਕੇ ਚੋਣ ਮੈਦਾਨ 'ਚ ਉਤਾਰਿਆ ਜਾਵੇ। ਕੋਈ ਵੱਡੇ ਘਰ ਤੋਂ ਸੰਬੰਧ ਨਹੀਂ ਰੱਖਦੇ, ਮਜ਼ਦੂਰ ਹਨ, ਮਜ਼ਦੂਰ ਘਰ ਤੋਂ ਸੰਬੰਧ ਰੱਖਦੇ ਹਨ ਤੇ ਕੋਈ ਜ਼ਿਆਦਾ ਵੱਡੀ ਜਾਇਦਾਦ ਦੇ ਮਾਲਕ ਨਹੀਂ ਹਨ, ਲੇਕਿਨ ਫਿਰ ਵੀ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ 'ਚ ਉਤਾਰਿਆ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲਾਂਗੇ। ਸਤਨਾਮ ਸਿੰਘ ਜੀ, ਸਭ ਤੋਂ ਪਹਿਲਾਂ ਤੇ ਮੁਬਾਰਕਬਾਦ ਆ ਜੀ ਤੁਹਾਨੂੰ, ਚੋਣ ਮੈਦਾਨ 'ਚ ਉਤਾਰਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਤਨਾਮ ਸਿੰਘ ਜੀ, ਆਮ ਆਦਮੀ ਪਾਰਟੀ ਨੇ ਤੁਹਾਨੂੰ ਚੁਣਿਆ, ਉਮੀਦ ਹੈਗੀ ਸੀ, ਆਸ ਹੈਗੀ ਸੀ ਕਿ ਤੁਹਾਨੂੰ ਚੋਣ ਮੈਦਾਨ 'ਚ ਉਤਾਰਿਆ ਜਾਵੇਗਾ?
ਨਹੀਂ ਜੀ, ਆਸ ਨਹੀਂ ਹੈਗੀ ਜੀ। ਇੱਕ ਦਿਹਾੜੀਦਾਰ ਨੂੰ ਟਿਕਟ ਦਿੱਤੀ ਗਈ ਆ। ਇਹ ਸ਼ੁਕਰੀਆ ਕਰਦੇ ਹਾਂ ਭਗਵੰਤ ਮਾਨ ਜੀ ਦਾ, ਸ਼ੈਰੀ ਕਲਸੀ ਜੀ ਦਾ। ਇੱਕ ਜ਼ਮੀਨ ਤੋਂ ਦਿਹਾੜੀਦਾਰ ਨੂੰ ਜ਼ਮੀਨ ਤੋਂ ਚੁੱਕ ਕੇ ਤਾਂ ਉਠਾਇਆ ਗਿਆ ਜੀ।
ਕਿੰਨੀ ਦਿਹਾੜੀ ਤੇ ਕੰਮ ਕਰਦੇ ਹੋ?
ਦਿਹਾੜੀ ਦੇ 350 ਦੇ ਵਿੱਚ ਵਿੱਚ, ਕਦੀ 350, ਕਦੀ 300, ਕਦੀ 350, ਇਹਦੇ ਵਿੱਚ ਵਿੱਚ ਹੀ।
ਪਾਰਟੀ ਨਾਲ ਕਦੋਂ ਦੇ ਜੁੜੇ ਹੋ?
ਪਾਰਟੀ ਦੇ 17 ਦਾ ਜੀ, 2017 ਦੇ।
2017 ਦੇ ਪਾਰਟੀ ਨਾਲ ਜੁੜੇ ਹੋ, ਉਦੋਂ ਦਾ ਹੀ ਪਾਰਟੀ ਲਈ ਕੰਮ ਕਰ ਰਹੇ ਹੋ?
ਉਦੋਂ ਦੇ ਪਾਰਟੀ ਲਈ ਕੰਮ ਕਰ ਰਹੇ ਹਾਂ।
ਤੇ ਹੁਣ ਅੱਛਾ, ਤੇ ਹੁਣ ਜਦੋਂ ਪਤਾ ਲੱਗਾ ਤੁਹਾਨੂੰ ਕਿ ਟਿਕਟ ਮਿਲ ਗਈ ਹੈ ਤੁਹਾਨੂੰ, ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਇਮਾਨਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ। ਮਹਿਸੂਸ ਇੱਦਾਂ ਦਾ ਬਹੁਤ ਵਧੀਆ ਲੱਗਾ ਕਿ ਸਾਨੂੰ ਗਰੀਬ ਨੂੰ ਵੀ ਕਿਸੇ ਸ਼ਾਹੂਕਾਰ ਦੇ ਦਬਾਅ ਦੇਣੇ ਆ। ਸਾਡੇ ਨੇਤਾ ਜੀ ਨੇ ਸਾਨੂੰ ਮਜ਼ਦੂਰ ਤੋਂ ਇੱਕ ਤਾਂਹ ਉਠਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਜਾਣ ਕੇ ਕੋਸ਼ਿਸ਼ ਕਾਹਦੀ ਕੀਤੀ ਕਿ ਉਠਾਇਆ ਗਿਆ ਹੈ, ਕਿਉਂਕਿ ਪ੍ਰੋਪਰ ਘਟੇ ਵੱਡੀਆਂ ਪਾਰਟੀਆਂ ਵਾਲੇ ਬਹੁਤ ਔਖੇ ਨੇ ਵੀ ਸਾਨੂੰ ਮਾੜੇ ਘਰ ਦੇ ਜਾ ਕੇ ਕੰਮ ਕਹਿਣਾ ਪੈਣਾ ਹੈ। ਮਾੜੇ ਘਰਾਂ ਦੇ ਕੰਮ ਦੀ ਜਾ ਕੇ ਹੱਥ ਜੋੜਨੇ ਪੈਣੇ, ਉਹ ਸਾਡੇ ਅਗਾੜੀ ਹੱਥ ਆਣ ਕੇ ਜੋੜਨ, ਅਸੀਂ ਨਾ ਜੋੜੀਏ ਇਹਨਾਂ ਅਗਾੜੀ।
ਸਤਨਾਮ ਸਿੰਘ ਨੇ ਜਦੋਂ ਵਰਕਰੀ ਸ਼ੁਰੂ ਕੀਤੀ ਪਾਰਟੀ ਲਈ, ਕਿਸ ਤਰੀਕੇ ਨਾਲ ਸ਼ੁਰੂ ਕੀਤੀ?
ਵਰਕਰੀ ਕੀਤੀ, ਇੱਕ ਤੋਂ ਦੋ ਬਣੇ, ਦੋ ਤੋਂ 11 ਹੋਏ, ਇੱਦਾਂ ਹੌਲੀ ਹੌਲੀ ਚੜ੍ਹਾਈ ਹੁੰਦੀ ਗਈ ਜੀ। ਪਹਿਲਾਂ ਤਾਂ ਇੱਥੇ ਝਾੜੂ ਵਾਲੇ ਦਾ ਕੋਈ ਬੰਦਾ, ਇਹ ਵੀ ਔਖੇ ਸੀ ਵੀ ਝਾੜੂ ਵਾਲੇ ਨੂੰ ਕਵਰ ਕਰਨ ਵਾਲਾ ਇਹ ਬੰਦਾ ਹੈ। ਬਹੁਤ ਮਾੜੀਆਂ ਚੰਗੀਆਂ ਗੱਲਾਂ ਕਰਦੇ ਰਹੇ। ਐਂ ਜਦੋਂ ਲੰਘਦਾ ਹੈ, ਸ਼ੇਰ ਲੰਘਦਾ ਹੋਏ ਨਾ, ਕੁੱਤੇ ਬੜੇ ਭੌਂਕਦੇ ਆ ਜੀ।
ਤੇ ਜੇ ਗੱਲ ਕੀਤੀ ਜਾਵੇ ਵਿਧਾਇਕ ਬਟਾਲਾ ਦੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ, ਉਹਨਾਂ ਦਾ ਕਿੱਦਾਂ ਦਾ ਕੰਮ ਤੁਹਾਨੂੰ ਲੱਗਦਾ ਵਾ, ਕਿੱਦਾਂ ਦਾ ਸਾਥ ਮਿਲਦਾ ਵਾ ਵਰਕਰਾਂ ਨੂੰ, ਤੁਹਾਨੂੰ ਕਿੱਦਾਂ ਦਾ ਸਾਥ ਮਿਲਿਆ?
ਬਹੁਤ ਵਧੀਆ ਵਰਕਰਾਂ ਦਾ ਵੀ ਸਾਥ ਮਿਲਿਆ, ਨੇਤਾ ਜੀ ਦਾ ਵੀ ਸਾਥ ਮਿਲਿਆ ਤੇ ਨੇਤਾ ਜੀ ਨੇ ਜਿਹੜੇ ਜਿਹੜੇ ਕੰਮ ਕਰਾਏ ਨਾ, ਬਹੁਤ ਵਧੀਆ ਹੀ ਕੰਮ ਕਰਾਏ ਨੇ। ਅਜੇ ਤੱਕ ਕਿਸੇ ਪਾਰਟੀ ਨੇ ਨਹੀਂ ਕੰਮ ਕਰਾਇਆ। 75 ਸਾਲਾਂ ਦੇ ਵਿੱਚ ਸਿਰਫ ਇਹਨਾਂ ਆਪਣੇ ਜੇਬੇ ਭਰੇ ਆ, ਕੰਮ ਕਿਸੇ ਦਾ ਕੋਈ ਨਹੀਂ ਕੀਤਾ ਜੀ।
ਤੇ ਦੂਸਰੀਆਂ ਪਾਰਟੀਆਂ ਨੂੰ ਵੀ ਤੁਸੀਂ ਜਾਣਦੇ ਹੋ ਸਾਰੀਆਂ ਨੂੰ, ਕਿੰਨਾ ਕੁ ਉਹ ਆਪਣੇ ਵਰਕਰਾਂ ਲਈ ਸਹਿਮਤ ਰਹੀਆਂ ਨੇ ਜਾਂ ਕਿੰਨਾ ਕੁ ਉਹ ਵਰਕਰਾਂ ਦਾ ਸਾਥ ਦਿੰਦੀਆਂ ਰਹੀਆਂ ਨੇ?
ਉਹਨਾਂ ਵਰਕਰਾਂ ਦਾ ਸਾਥ ਕਾਹਦਾ ਦੇਣਾ ਜੀ, ਸਿਰਫ ਵੋਟਾਂ ਲੈਣ ਦੇ ਆਉਂਦੇ ਆ ਤੇ ਗਾਂਹ ਜਾਂਦੇ, ਬਸ ਉਹਨਾਂ ਦਾ ਤਗੜਿਆਂ ਘਰਾਂ ਨਾਲ ਜਿਨ੍ਹਾਂ ਵੱਲੋਂ ਪੈਸਾ ਧੇਲਾ ਮਿਲਣਾ ਜਾਂ ਜੇਬੇ ਭਰਨੇ ਨਾਲੋਂ ਉਹਨਾਂ ਵੱਲ ਤੱਕ ਹੀ ਜਾਂਦੇ, ਬਾਕੀ ਕਿਸੇ ਵੱਲ ਨਹੀਂ ਜਾਂਦੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਵਰਕਰੀ ਕੀਤੀ ਸੀ ਆਮ ਆਦਮੀ ਪਾਰਟੀ ਦੀ, 2017 ਤੋਂ ਤੁਸੀਂ ਪਾਰਟੀ ਨਾਲ ਜੁੜੇ ਹੋ, ਤੁਹਾਨੂੰ ਉਮੀਦ ਨਹੀਂ ਸੀ, ਆਸ ਨਹੀਂ ਸੀ ਕਿ ਟਿਕਟ ਮਿਲੇਗੀ ਤੁਹਾਨੂੰ, ਪਰ ਜਦੋਂ ਤੁਹਾਡਾ ਨਾਂ ਅਨਾਉਂਸ ਹੋ ਗਿਆ, ਤੁਹਾਨੂੰ ਪਤਾ ਲੱਗਾ ਕਿ ਟਿਕਟ ਮੈਨੂੰ ਮਿਲ ਗਈ ਆ, ਫਿਰ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਘਰ ਦਾ, ਤੁਹਾਡੇ ਮਨ ਦੀ ਕਿੱਦਾਂ ਦੀ ਸੋਚ ਰਹੀ?
ਮਨ ਦੀ ਸੋਚ ਵਧੀਆ ਠੀਕ ਆ, ਗਰੀਬ ਨੂੰ ਕਿਸੇ ਨੂੰ MLA ਸਾਹਿਬ ਬਣਾ ਉਠਾਇਆ ਤਾਂ ਅਜੇ ਤੱਕ ਕਿਸੇ ਗਰੀਬ ਨੂੰ ਲੌਸ ਕਦੀ ਟਿਕਟ ਹੋਈ ਨਹੀਂ। ਫੇਰੇ ਮਾਰ ਮਾਰ ਕੇ ਆ ਦਿੰਦੇ ਸਾਨੂੰ ਦੇ ਦਿਓ, ਲੜਾਈਆਂ ਕਰਦੇ ਸੀ। ਤਗੜੇ ਪੈਸੇ ਲੈ ਕੇ ਵੀ ਜਾਂਦੇ ਰਹੇ ਆ। ਅਸੀਂ ਕੋਈ ਇਹਨੂੰ ਕੋਈ ਪੈਸਾ ਨਹੀਂ ਦਿੱਤਾ। ਮਹਾਰਾਜ ਨੇ ਸਾਡੀ ਸੁਣੀ ਤੇ ਸ਼ਰੀ ਸਾਹਿਬ ਨਾਲ ਸਾਨੂੰ ਟਿਕਟ ਲੌਸ ਕੀਤੀ। ਅਸੀਂ ਕੋਈ ਪੈਸਾ ਨਹੀਂ ਦਿੱਤਾ। ਕੋਈ ਬਾਹਰ ਦੀਆਂ ਪਾਰਟੀਆਂ ਜੋ ਮਰਜ਼ੀ ਇਲਜ਼ਾਮ ਲਾਈ ਜਾਣ, ਕਿਉਂਕਿ ਉਹਨਾਂ ਦਾ ਕੰਮ ਇਲਜ਼ਾਮ ਲਾਉਣਾ, ਧੋਖੇ 'ਚ ਰੱਖਣਾ ਜੀ।
ਤੇ ਫਿਰ ਹੁਣ ਚੋਣ ਪ੍ਰਚਾਰ ਵੀ ਸ਼ੁਰੂ ਹੋ ਗਿਆ, ਕਿਸ ਤਰੀਕੇ ਨਾਲ ਫਿਰ ਚੋਣ ਪ੍ਰਚਾਰ ਚੱਲ ਰਿਹਾ? ਕਿਉਂਕਿ ਜਦੋਂ ਇਲੈਕਸ਼ਨ 'ਚ ਨਿੱਤਰਦੀ ਹੈ ਨਾ, ਤੇ ਕਹਿੰਦੇ ਪੈਸੇ ਵੀ ਖੂਬ ਲਾਣੇ ਪੈਂਦੇ ਆ ਤੇ ਖਰਚਾ ਵੀ ਖੂਬ ਕਰਨਾ ਪੈਂਦਾ, ਤੇ ਫਿਰ ਤੁਸੀਂ ਤੇ ਮਜ਼ਦੂਰ ਹੋ, 300 350 ਰੁਪਏ ਦਿਹਾੜੀ ਕਮਾਉਂਦੇ ਸੀ, ਫਿਰ ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਚੱਲ ਰਿਹਾ?
ਚੋਣ ਪ੍ਰਚਾਰ ਆਪਣੀ ਪਾਰਟੀ ਦੇ ਡੇ ਆ, ਜੋ ਮੇਰੇ ਭੈਣ ਭਰਾ ਉਹ ਸਾਥ ਦੇਣ ਡੇ ਆ, ਜਿਹੜੇ ਸਾਡੀ ਪਾਰਟੀ ਦੇ ਵਰਕਰ ਨੇ ਉਹ ਸਾਥ ਦੇਣ ਡੇ ਜੀ। ਮੈਂ ਇੰਨੇ ਜੋਗਾ ਕਿੱਥੋਂ ਜੀ ਪੈਸੇ ਖਰਚਣ ਜੋਗਾ? ਇਹ ਪਾਰਟੀ ਦੇ ਬੰਦੇ ਆ, ਆਪਣੇ ਭੈਣ ਭਰਾ ਨੇ ਸਾਰੇ ਜਿੰਨੇ ਨਾਲ ਜੁੜੇ ਆ, ਇਹ ਸਾਰੇ ਨਾਲ ਸਾਥ ਦੇਣ ਡੇ ਜੀ।
ਤੇ ਜੇ ਦੇਖਿਆ ਜਾਵੇ ਤਾਂ ਵੱਡੀ ਜ਼ਿੰਮੇਵਾਰੀ ਤੁਹਾਨੂੰ ਮਿਲ ਗਈ ਆ, ਅਗਰ ਤੁਸੀਂ ਜਿੱਤਦੇ ਹੋ, MC ਬਣਦੇ ਹੋ 24 ਨੰਬਰ ਵਾਰਡ ਚੋਂ, ਤੇ ਫਿਰ ਕਿਸ ਤਰੀਕੇ ਦੇ ਕੰਮ ਤੁਹਾਡੇ ਧਿਆਨ 'ਚ ਹੈਗੇ ਜਿਹੜੇ ਕਰਾਉਣ ਵਾਲੇ ਨੇ?
ਕੰਮ ਕਰਾਉਣ ਵਾਲੇ ਸਾਡਾ ਪਹਿਲੇ ਆਧਾਰ 'ਤੇ ਤੇ ਬਾਕੀ ਕੰਮ ਸਾਡੇ ਹੋਏ ਆ। ਪਹਿਲੇ ਆਧਾਰ 'ਤੇ ਸਾਡਾ ਰਿਸੀਵਰ ਪੈਣ ਵਾਲਾ ਜੇ, ਬਾਕੀ ਰਿਸੀਵਰ ਪਵਾ ਕੇ ਇਹਨਾਂ ਦੀਆਂ ਗਲੀਆਂ ਵੀ ਬਣਨਗੀਆਂ, ਸਾਰੇ ਕੰਮ ਹੋਣਗੇ। ਜੋ ਕੰਮ ਅਧੂਰੇ ਰਹਿ ਗਏ ਉਹ ਵੀ MLA ਸਾਹਿਬ ਕਰਵਾਉਣਗੇ ਸਾਡੇ ਜੀ।
ਲੱਗਦਾ ਫਿਰ ਆਮ ਆਦਮੀ ਪਾਰਟੀ ਆਪਣੇ ਉਸੇ ਅਸੂਲ ਤੇ ਚੱਲ ਰਹੀ ਹੈ ਜਿਹੜਾ ਕਹਿੰਦੇ ਸੀ ਕਿ ਆਮ ਲੋਕਾਂ ਦੀ ਪਾਰਟੀ ਹੈ ਤੇ ਆਮ ਲੋਕਾਂ ਦੇ ਘਰਾਂ ਚੋਂ ਹੀ ਨੁਮਾਇੰਦੇ ਚੁਣਨੇ ਆ?
ਜੀ ਸਰ, ਉਸੇ ਵੇਲੋ ਸ਼ਹਿਰੀ ਸਾਹਿਬ ਵੀ ਆਮ ਘਰ ਹੀ, ਹੁਣ ਕੌਂਸਲਰ ਵਾਲੇ ਉਹਨਾਂ ਦੇ ਉਹ ਵੀ ਆਮ ਘਰਾਂ ਚੋਂ ਹੀ ਆ। ਤਗੜਾ ਬੰਦਾ ਕੋਈ ਨਹੀਂ ਹੈਗਾ। ਹੁਣ ਪ੍ਰੋਪੇਗੈਂਡੇ ਵਾਲੀਆਂ ਪਾਰਟੀਆਂ, ਅਕਾਲੀ ਹੋ ਗਏ, BJP ਹੋ ਗਈ, ਕਾਂਗਰਸ ਹੋ ਗਈ, ਇਹਨਾਂ ਦਾ ਕੰਮ ਹੈ ਚਿੱਕੜ ਸੁੱਟਣਾ ਤੇ ਨਸ਼ੇ ਵੇਚਣੇ ਜੀ।
ਤੁਹਾਡੇ ਇਲਾਕੇ 'ਚ ਹੈਗਾ ਕਿਤੇ ਆਸ-ਪਾਸ ਨਸ਼ੇ ਦਾ ਹਿਸਾਬ ਕਿਤਾਬ?
ਇਹਨਾਂ ਦੇ ਪਾਰਟੀਆਂ ਇਹ ਕਰਦੇ ਨੇ, ਪਰਦੇ ਨਾਲ ਕਰਦੇ ਨੇ, ਕਿਹੜਾ ਨਹੀਂ ਕਰਦੇ ਕੰਮ, ਸਾਰੇ ਕਰਦੇ। ਬੰਦੇ ਇਹਨਾਂ ਦੇ ਆ, ਬਦਨਾਮੀ ਝਾੜੂ ਵਾਲਿਆਂ ਨੂੰ ਦਿੰਦੇ ਵੀ ਇਹਨਾਂ 2 ਸਾਲਾਂ 'ਚ ਇਹਨਾਂ ਨਸ਼ਾ, 75 ਸਾਲਾਂ ਦਾ ਨਸ਼ਾ ਇਹ ਵੇਚਦੇ ਰਹੇ, 2 ਸਾਲਾਂ 'ਚ ਨਸ਼ਾ ਆਮ ਪਾਰਟੀ ਨੇ ਵੇਚ ਲਿਆਂਦਾ ਜੀ।
ਵਿਧਾਇਕ ਦੇ ਕੰਮ ਕਿਸ ਤਰ੍ਹਾਂ ਦੇ ਲੱਗਦੇ?
ਬਹੁਤ ਵਧੀਆ ਜੀ।
ਸਾਥ ਮਿਲ ਰਿਹਾ ਪੂਰਾ?
ਪੂਰਾ ਸਾਥ ਮਿਲ ਰਿਹਾ ਜੀ।
ਗਾਂਹ ਤੇ ਹਾਲੇ 21 ਤਰੀਕ ਜਿਉਂ ਜਿਉਂ ਨਜ਼ਦੀਕ ਆ ਰਹੀ ਹੈ ਤੇ ਉਦੋਂ ਪ੍ਰਚਾਰ ਵੀ ਚੱਲਣਾ, ਸਭ ਕੁਝ ਚੱਲਣਾ ਵਾ, ਲੋਕਾਂ ਤੱਕ ਵੀ ਤੁਸੀਂ ਪਹੁੰਚ ਕਰਨੀ ਆ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਅਸੀਂ ਲੋਕਾਂ ਨੂੰ ਇਹ ਕਹਿੰਦੇ ਤੁਸੀਂ ਵੋਟਾਂ ਪਾਉਣੀਆਂ ਕੰਮ ਨੂੰ, ਚੰਮ ਨੂੰ ਵੋਟਾਂ ਕਿਸੇ ਨੇ ਨਹੀਂ ਪਾਉਣੀਆਂ। ਜਿਹੜਾ ਮਿਹਨਤ ਕਰਦਾ ਵੋਟਾਂ ਉਹਨਾਂ ਨੂੰ ਪਾਉਣਾ, ਇੱਕ ਕੰਮ ਤੇ ਵੋਟਾਂ ਉਹਨਾਂ ਪਾਉਣੀਆਂ ਜੀ। ਸ਼ਰੀ ਭਾਜੀ ਉਹਨਾਂ ਕੰਮ ਬਹੁਤ ਕਰਾਏ, ਵੋਟਾਂ ਪੈਣੀਆਂ ਕੰਮ ਨੂੰ, ਚੰਮ ਨੂੰ ਵੋਟਾਂ ਨਹੀਂ ਮਿਲਣੀਆਂ, ਨਾ ਪੈਸੇ ਨੂੰ ਮਿਲਣੀਆਂ, ਨਾ ਦਾਰੂ ਨੂੰ ਮਿਲਣੀਆਂ। ਵੋਟਾਂ ਮਿਲਣੀਆਂ ਕੰਮ ਨੂੰ ਜੀ। ਕੰਮ ਕਰਾਏ ਨੇ ਤੇ ਵੋਟਾਂ ਮਿਲਣੀਆਂ ਜੀ, ਜੇ ਕੰਮ ਨਹੀਂ ਅਸੀਂ ਕਰਾਏ ਤੇ ਵੋਟਾਂ ਕਿਹਨੇ ਮਿਲ ਦੇਣੀਆਂ ਜੀ।
ਤੁਸੀਂ ਇੱਕ ਸ਼ਿਕਾਇਤ ਵੀ ਕੀਤੀ ਹੈ ਨਾ ਕਾਂਗਰਸ ਦੇ ਉਮੀਦਵਾਰ ਦੇ ਖਿਲਾਫ, ਉਹ ਕੀ ਸ਼ਿਕਾਇਤ ਹੈਗੀ, ਕਿਉਂ ਤੁਹਾਡੇ ਵੱਲੋਂ ਸ਼ਿਕਾਇਤ ਕਰਨੀ ਪਈ? ਹਾਲਾਂ ਤਾਂ ਇਲੈਕਸ਼ਨ ਸ਼ੁਰੂ ਹੋਈ ਹੈ ਤੇ ਸ਼ਿਕਾਇਤਾਂ ਦਾ ਦੌਰ ਪਹਿਲਾਂ ਹੀ ਸ਼ੁਰੂ ਹੋ ਗਿਆ।
ਜੀ ਇਹ ਧੋਖੇਬਾਜ਼ੀ, ਉਹਨਾਂ ਦਾ ਕੰਮ ਹੀ ਧੋਖੇਬਾਜ਼ੀ ਆ ਕਾਂਗਰਸੀਆਂ ਦਾ ਕਰਨਾ। ਧੋਖੇਬਾਜ਼ੀ ਨਾਲ 15 ਮਰਲੇ ਦਾ ਪਲਾਟ ਆ ਤੇ ਉਹਨਾਂ ਆਖਿਆ ਜੀ 5 ਮਰਲੇ ਦਾ ਪਲਾਟ ਸਾਡੇ ਕੋਲ, 15 ਮਰਲੇ ਆ, ਜਿਹੜਾ ਮਰਜ਼ੀ ਜਾ ਕੇ ਵੇਲੇ 15 ਮਰਲੇ ਦੇ ਡੰਗਰ ਬੱਝੇ ਉਹਨਾਂ ਦੇ, ਆਂਦੇ ਅਸੀਂ ਦਿਹਾੜੀਦਾਰ ਆ। ਉਹ ਦਿਹਾੜੀਦਾਰਾਂ ਵਾਲੇ ਕੰਮ ਥੋੜ੍ਹਾ ਹੈਗੇ ਜੀ ਉਹਨਾਂ ਦੇ। ਗੱਡੀਆਂ ਉਹਨਾਂ ਕੋਲ, ਆਂਦੇ ਅਸੀਂ ਦਿਹਾੜੀਦਾਰ ਆ, ਸਾਡੇ ਕੋਲ ਗੱਡੀ ਆ ਜੇ ਮੋਟਰਸਾਈਕਲ ਲੱਗਾ, ਅਸੀਂ ਇਹਦਾ ਪ੍ਰੂਫ ਦਿੱਤਾ ਜੀ। ਜੀ।
ਮਤਲਬ ਉਹਨਾਂ ਨੇ ਆਪਣੇ ਜਾਇਦਾਦ ਦਾ ਪ੍ਰੂਫ ਦੇਣ 'ਚ ਗਲਤੀ ਕੀਤੀ ਹੈ।
ਗਲਤੀ ਕੀਤੀ, ਉਹ ਸਾਰਾ ਕਸੂਰ ਮੇਅਰ ਦਾ ਜੀ। ਮੇਅਰ ਦੇ ਰਿਸ਼ਤੇਦਾਰ ਨੇ ਤੇ ਜੋ ਮੁਲਾਜ਼ਮ ਨੇ ਉਹਨਾਂ ਕੋਲ ਦਬਕੇ ਨਾਲ ਕੰਮ ਕਰਾਏ ਗਏ ਆ, ਉਹਨਾਂ ਦੇ ਕਾਰਵਾਈ ਵੀ ਹੋਣੀ ਚਾਹੀਦੀ ਆ, ਮੇਅਰ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਅਫਸਰਾਂ ਨੇ ਉਹਨਾਂ ਨੂੰ ਝੂਠੀ ਬਣਾ ਕੇ ਦਿੱਤੀ ਆ NOC, ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਫਿਰ ਪ੍ਰਚਾਰ, ਚੋਣ ਪ੍ਰਚਾਰ ਕਿਸ ਤਰੀਕੇ ਦਾ ਚੱਲ ਰਿਹਾ? ਸਵੇਰੇ ਕਿੰਨੇ ਵਜੇ ਨਿਕਲਦੇ ਹੋ, ਕਿੱਦਾਂ ਫਿਰ ਪ੍ਰਚਾਰ ਦੇ ਵਿੱਚ ਕੌਣ ਕੌਣ ਸਾਥ ਦੇ ਰਿਹਾ ਨਾਲ?
ਸਾਥ ਸਾਰੀ ਆਪਣੀ ਪਲਟਨ ਦੇਣ ਡਈ ਆ ਜੀ, ਜਿੰਨੇ ਵੀ ਆਪਣੇ ਹੈਗੇ ਜੇ ਵਰਕਰ ਸਾਰੇ ਚਾਰ ਦੇਣ ਦੇ ਸਾਥ, ਪਿੰਡ ਵਾਲੇ ਵੀ ਸਾਥ ਦੇਣ ਦੇ ਜੀ। ਹਾਂਜੀ।
ਕਿੰਨੇ ਵਜੇ ਨਿਕਲਦੇ ਹੋ ਸਵੇਰੇ ਫਿਰ ਪ੍ਰਚਾਰ ਕਰਨ?
ਸਵੇਰੇ 7 ਵਜੇ ਨਿਕਲ ਜਾਈਦਾ ਜੀ।
ਤੇ ਸਤਨਾਮ ਸਿੰਘ ਫਿਰ ਕਿੱਦਾਂ ਚੋਣ ਪ੍ਰਚਾਰ ਤੇ ਨਿਕਲਦਾ, ਮੋਟਰਸਾਈਕਲ ਤੇ, ਸਾਈਕਲ ਤੇ ਕਿ ਪੈਦਲ ਹੀ, ਜਾਂ ਫਿਰ ਵੱਡੀਆਂ ਵੱਡੀਆਂ ਗੱਡੀਆਂ ਜਿਹੜੀਆਂ ਲੀਡਰ ਨਿਕਲਦੇ ਲੈ ਕੇ?
ਨਹੀਂ ਜੀ, ਆਪਣੇ ਕੋਲ ਸਾਈਕਲ 'ਤੇ ਹੀ ਜਾਂਦੇ ਆ ਜੀ ਅਸੀਂ।
ਅੱਛਾ।
ਹਾਂਜੀ, ਸਾਈਕਲ 'ਤੇ। ਆਮ ਬੰਦਾ ਕਿਹੜਾ ਸਾਈਕਲ 'ਤੇ ਜਾਏਗਾ ਜੀ, ਗੱਡੀਆਂ ਕਿੱਥੋਂ ਆਉਣੀਆਂ ਜੀ। ਆਪਣਾ ਸਾਈਕਲ ਉਹ ਲੱਗਾ ਜੀ, ਸਾਈਕਲ ਵੀ ਉਹ ਵੀ ਕੱਲ੍ਹ ਦਾ ਖੱਡੀ 'ਚ ਵੱਜ ਕੇ ਟੁੱਟ ਗਿਆ ਇਹ।
ਅੱਛਾ, ਸਾਈਕਲ ਵੀ ਟੁੱਟ ਗਿਆ?
ਹਾਂਜੀ। ਹਾਂਜੀ, ਟੁੱਟ ਗਿਆ।
ਅੱਛਾ, ਠੀਕ ਹੈ।
ਹਾਂਜੀ।
ਤੇ ਫਿਰ ਦਿਹਾੜੀ ਤੇ ਹਾਲੇ ਜਿੰਨਾ ਚਿਰ ਚੋਣ ਪ੍ਰਚਾਰ ਆ ਓਨਾ ਚਿਰ ਤੇ ਦਿਹਾੜੀ ਲੱਗਣੀ ਨਹੀਂ ਕਿਤੇ, ਤੇ ਫਿਰ ਘਰ ਦਾ ਖਰਚਾ ਕਿੱਦਾਂ ਚੱਲੂਗਾ ਸਾਰਾ?
ਘਰ ਦਾ ਖਰਚਾ ਇੱਦਾਂ ਹੀ ਵੇਖ ਲਓ, ਤੁਹਾਡੇ ਵਾਲੇ ਆਪਣੇ ਡੇ ਆ, ਘਰ ਵਾਲੇ ਕੋਈ ਨਾਲ ਸਾਥ ਦੇਣ ਡੇ ਆ, ਆਪਣੇ ਜਿੰਨੇ ਵਰਕਰ ਨਾਲ ਸਾਰੇ ਸਾਥ ਦੇਣ ਡੇ, ਸਾਰੇ ਕੰਮ ਚੁੱਕੇ ਜੀ। ਕੋਈ ਸ਼ਰੀ ਭਾਜੀ ਵੀ ਨਹੀਂ ਡੇ ਆ। ਹਾਂਜੀ।
ਮੈਂ ਘਰ ਵੀ ਵੇਖਿਆ ਤੁਹਾਡਾ, ਕੋਈ ਇੰਨਾ ਜ਼ਿਆਦਾ ਵਧੀਆ ਹਾਲਾਤਾਂ 'ਚ ਨਹੀਂ ਗਾ, ਪਿੱਛੇ ਟੀਨ ਦੀਆਂ ਚਾਦਰਾਂ ਵੀ ਹਾਲੇ ਇੱਦਾਂ ਹੀ ਪਈਆਂ ਉੱਤੇ।
ਤੁਹਾਨੂੰ ਜੀ, ਚਾਦਰਾਂ ਪਈਆਂ ਜੀ। ਜਿੰਨੇ ਜੋਗੇ ਆਇਆ ਕੀਤਾ ਜੀ, ਜਿੰਨੇ ਹਿਸਾਬ ਨਾਲ ਮਜ਼ਦੂਰੀ ਕਰਦੇ ਉਸੇ ਹਿਸਾਬ ਨਾਲ ਹੋ ਗਿਆ ਜੀ।
ਲੱਗਦਾ ਫਿਰ ਪਾਰਟੀ 'ਚ ਜਿਹੜੀ ਮਿਹਨਤ ਕੀਤੀ ਆ ਸਤਨਾਮ ਸਿੰਘ ਨੇ, ਉਹਦਾ ਫਲ ਮਿਲ ਰਿਹਾ।
ਫਲ ਮਿਲਣ ਡਿਆ, ਉਹਦਾ ਮਿਲਣ ਡਿਆ ਜੀ, ਤੇ ਇੱਕ ਸੱਚਾਈ ਦਾ ਫਲ ਮਿਲਣ ਡਿਆ। ਜਿੱਦਾਂ ਆਪਣੇ MLA ਸਾਹਿਬ ਨੂੰ ਸੱਚਾਈ ਨਾਲ ਬੜਾ ਕੁਝ ਆਂਦੇ ਰਹੇ ਨੇ ਵੀ ਉਹ ਕਰਤਾ, ਜੇ ਕਰਤਾ, ਉਹ ਉੱਥੇ ਉਹ ਲੈ ਲਿਆ, ਜੇ ਲੈ ਲਿਆ, ਇਹ ਬਿਲਕੁਲ ਝੂਠ ਬੋਲਦੇ ਨੇ। ਜਦੋਂ ਕੰਮ ਕਰੀਏ ਪਤਾ ਫੇਰ ਲੱਗਦਾ, ਕੁੱਤੇ ਵਾਂਗੂ ਭੌਂਕਣ ਨੂੰ ਤੇ ਬਹੁਤ ਤੇਜ਼ ਨੇ ਸਾਰੇ ਹੀ, ਕੀਤਾ ਕੁੱਖ ਨਹੀਂ ਇਹਨਾਂ ਜੀ। ਇਹੋ
ਕਹਿੰਦੇ ਆ ਨਾ, ਕਹਿੰਦੇ ਚੁੱਪ ਚਪੀਤੇ ਮਿਹਨਤ ਕਰਦੇ ਰਹੋ ਤੇ ਆਪੇ ਹੀ ਰੌਲਾ ਪੈ ਜਾਂਦਾ।
ਹਾਂਜੀ, ਆਪੇ ਰੌਲਾ ਪੈ ਜਾਂਦਾ ਜੀ। ਅਸੀਂ ਤਾਂ ਪਹਿਲਾਂ ਦੱਸ ਦਿੱਤਾ, ਕੁੱਤੇ ਭੌਂਕਦੇ ਰਹਿੰਦੇ, ਜੋ ਸ਼ੇਰ ਤੁਰਿਆ ਨਾ ਕੁੱਤਿਆਂ ਨੇ ਮਗਰ ਮਗਰ ਭੌਂਕਣਾ ਹੀ, ਉਹਨਾਂ ਦਾ ਕੰਮ ਕੀ, ਉਹਨੇ ਆਪਣੀ ਸੁੰਨੀ ਖੋਭੀ ਜਾਣੀ ਆ ਜੀ।
ਜੀ।
ਇਹਦਾ ਮਤਲਬ ਸਤਨਾਮ ਸਿੰਘ ਸ਼ੇਰ ਆ ਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਬੱਬਰ ਸ਼ੇਰ ਨੇ।
ਬੱਬਰ ਸ਼ੇਰ ਨੇ ਜੀ।
ਇਹਨਾਂ ਦੇ ਅੱਗੇ ਫਿਰ ਕੌਣ ਟਿਕੂਗਾ?
ਇਹਨਾਂ ਕਿੱਥੋਂ ਟਿਕਣਾ ਜੀ, ਮੁੜ ਕੇ ਨਾ ਭੱਜਣਾ ਹੀ ਆ, ਹੋਰ ਕਰਨਾ ਜੀ।
ਤੇ ਬਾਕੀ ਉਮੀਦਵਾਰਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਬੀਜੇਪੀ ਨੇ ਵੀ ਉਮੀਦਵਾਰ ਉਤਾਰਿਆ, ਸ਼੍ਰੋਮਣੀ ਅਕਾਲੀ ਦਲ ਨੇ ਵੀ ਉਤਾਰਿਆ, ਕਾਂਗਰਸ ਨੇ ਵੀ ਉਤਾਰਿਆ, ਕਿਹਦੇ ਨਾਲ ਆਪਣਾ ਮੁਕਾਬਲਾ ਗਿਣਦੇ ਹੋ?
ਮੁਕਾਬਲਾ ਤੇ ਕਾਂਗਰਸ ਨਾਲ ਹੀ ਜੇ, ਬੀਜੇਪੀ ਨਾਲ ਕਾਹਦਾ। ਇਹਨਾਂ ਕੀ ਕਾਂਗਰਸੀਆਂ ਨੂੰ ਵੋਟਾਂ ਫੇਰ ਹੀ ਪੈਣਗੀਆਂ ਜਿਹਨਾਂ ਕੋਲ ਕੰਮ ਕਰਾਇਆ ਹੋਣਗੇ, ਕੰਮ ਤੇ ਨਾ ਕੋਈ ਨਹੀਂ ਕਰਾਇਆ ਜੀ। ਸਾਡੇ ਵੀ ਇੱਥੇ 75 ਸਾਲ ਇਹਨਾਂ ਰਹੇ, ਕਾਂਗਰਸੀਏ ਵੀ ਰਹੇ, ਅਕਾਲੀਏ ਵੀ ਰਹੇ ਆ। ਇਹਨਾਂ ਘੱਟੋ ਘੱਟ 10-10 ਸਾਲ ਰਾਜ ਕੀਤਾ। ਇਹਨਾਂ ਕੋਲ ਅਜੇ ਤੱਕ ਮੜੀਆਂ 'ਚ ਇੱਟ ਨਹੀਂ ਲੱਗੀ ਹੈਗੀ, ਉਹ ਵੀ ਆਮ ਪਾਰਟੀ ਨੇ ਲਵਾਈ ਆ। ਪਹਿਲੀ ਵਾਰੀ ਜਿੱਤ ਕੇ ਉਸੇ ਵੇਲੇ ਹੀ ਕੰਮ ਸ਼ੁਰੂ ਹੋਇਆ ਜੀ।
ਜੋ ਵਿਧਾਇਕ ਉਸ ਵੇਲੇ ਵਾਅਦੇ ਕਰਕੇ ਗਏ ਸੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਦੋਂ ਉਹਨਾਂ ਦੀ ਚੋਣ ਸੀ ਉਦੋਂ ਉਹ ਲੋਕਾਂ ਤੱਕ ਪਹੁੰਚੇ ਸੀ, ਜੋ ਉਹਨਾਂ ਨੇ ਉਸ ਵੇਲੇ ਵਾਅਦੇ ਕੀਤੇ, ਤੁਹਾਨੂੰ ਲੱਗਦਾ ਕਿ ਉਹ ਵਾਅਦੇ ਪੂਰੇ ਕੀਤੇ?
ਪੂਰੇ ਹੋਏ ਆ ਜੀ, ਹੋਏ ਪੂਰੇ ਵਾਅਦੇ। ਆਹ ਛੱਪੜ ਵੀ ਸਾਡੇ ਸਫਾਈ ਹੋ ਗਏ ਜੇ। ਮੜੀਆਂ 'ਚ ਪਹਿਲੇ ਆਧਾਰ 'ਤੇ ਮੜੀਆਂ ਦੇ ਸਾਡੀਆਂ ਬਹੁਤ ਵਧੀਆ। ਪਹਿਲਾਂ ਇਹੋ ਜਿਹੜੇ ਤਗੜੇ ਤਗੜੇ ਬੰਦੇ ਆ, ਇਹਨਾਂ 'ਚ ਉਹਦੇ ਬੱਦਲ ਪੈ ਜਾਂਦਾ ਸੀ ਜੇ ਲੰਘਦੇ ਤੇ ਜਦੋਂ ਆਪਣੀ ਗੱਡੀ 'ਤੇ ਖੜ੍ਹਦੇ, ਇਹ ਤਾਂ ਗੱਡੀਆਂ 'ਤੇ ਨਿਕਲ ਜਾਂਦੇ ਨੇ ਤੇ ਮਾੜੇ ਬੰਦੇ ਨੇ ਗੱਡੀਆਂ 'ਤੇ ਕਾਹਤੇ ਜਾਣਾ ਸੀ। ਇਹ ਇੰਨੇ ਜੋਗੇ ਕਰਤੂਤ ਦੇ ਮਾਲਕ ਨੇ, ਇਹਨਾਂ ਕੋਈ ਇੱਟ ਤੱਕ ਨਹੀਂ ਲੱਗੀ ਹੈਗੀ। ਕਾਂਗਰਸੀਆਂ ਕੋ ਵੀ, ਅਕਾਲੀਆਂ ਕੋ ਵੀ, ਬੀਜੇਪੀ ਵਾਲਿਆਂ ਕੋ ਵੀ, ਇਹਨਾਂ ਕੋਲ ਅਜੇ ਤੱਕ ਇੱਟ ਨਹੀਂ ਲੱਗੀ ਹੈਗੀ। ਆਮ ਪਾਰਟੀ ਨੇ ਸਭ ਕੁਝ ਕੀਤਾ ਹੈ। ਉੱਥੇ ਇੱਟ ਵੀ ਲਵਾਈ ਆ, ਕੁਰਸੀਆਂ ਵੀ ਲੱਗੀਆਂ, ਸ਼ੈੱਡ ਵੀ ਬਣ ਜਾਣੀਆਂ। ਇਹਨਾਂ ਕੋਲ ਤਾਂ ਅਜੇ ਤੱਕ ਨਲਕਾ ਨਹੀਂ ਉੱਥੇ ਲੱਗਾ ਜੀ। ਹੋਰ
ਜ਼ਿੰਮੇਵਾਰੀ ਐਮਐਲਏ ਦੀ ਵੀ ਬੜੀ ਹੁੰਦੀ ਆ ਤੇ ਉਹ ਜ਼ਿੰਮੇਵਾਰੀ ਆਪਣੀ ਨਿਭਾ ਰਹੇ ਆ।
ਜੀ ਨਿਭਾ ਰਹੇ
ਜ਼ਿੰਮੇਵਾਰੀ ਹੁਣ ਜਦੋਂ ਤੁਸੀਂ ਜਿੱਤ ਜਾਂਦੇ ਹੋ ਇਸ ਚੋਣ ਦੇ ਵਿੱਚ, ਤੁਹਾਡੀ ਵੀ ਵੱਧ ਜਾਣੀ ਆ, ਨਾਲ ਦੀ ਨਾਲ ਐਮਐਲਏ ਦੀ ਵੀ ਵੱਧ ਜਾਣੀ ਆ, ਹਨਾ? ਜ਼ਿੰਮੇਵਾਰੀ ਫਿਰ ਸਤਨਾਮ ਸਿੰਘ ਕਿਵੇਂ ਨਿਭਾਏਗਾ?
ਸਤਨਾਮ ਸਿੰਘ ਜਿੱਦਾਂ ਮਜ਼ਦੂਰੀ ਕਰਦਾ ਉੱਦਾਂ ਹੀ ਜ਼ਿੰਮੇਵਾਰੀ ਵੀ ਨਿਭਾਏਗਾ ਜੀ, ਇਮਾਨਦਾਰੀ ਨਾਲ। ਇਹ ਨਹੀਂ ਕੋਈ ਆਪਣੇ ਜੇਬੇ ਭਰਨਗੇ ਨਾ ਵਾਂਗੂ ਜਾਂ ਚਿੱਟੇ ਵੇਚਣਗੇ, ਨਾ ਜੀ ਨਾ ਜੀ।
ਜੀ ਬਿਲਕੁਲ, ਇਹਨਾਂ ਦੇ ਸੁਪੁੱਤਰ ਇੱਥੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਇਹ ਕੀ ਕਹਿਣਾ ਚਾਹੁੰਦੇ ਹੋ, ਪਿਤਾ ਨੂੰ ਜਦੋਂ ਟਿਕਟ ਮਿਲ ਗਈ 24 ਨੰਬਰ ਵਾਰਡ 'ਚ, ਕਦੀ ਸੋਚਿਆ ਸੀ ਵੀ ਪਾਰਟੀ ਇਸ ਤਰੀਕੇ ਨਾਲ ਵੀ ਵਾਰਡ ਦੇ ਵਿੱਚ ਐਮਸੀ ਦੀ ਚੋਣ 'ਚ ਇਹਨਾਂ ਨੂੰ ਉਤਾਰੇਗੀ?
ਨਹੀਂ ਸਰ, ਬਿਲਕੁਲ ਨਹੀਂ ਸੋਚਿਆ। ਚਲੋ ਇਹ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ ਵੀ, ਚਲੋ ਵੀ ਖਾਸ ਕਰਕੇ ਅਮਨਸ਼ੇਰ ਸਿੰਘ ਸੈਰੀ ਕਲਸੀ ਉਹਨਾਂ ਦਾ, ਕਿਉਂਕਿ ਜਿਸ ਤਰ੍ਹਾਂ ਉਹ ਇੱਕ ਆਮ ਘਰ ਦੇ ਵਿੱਚ ਉੱਠੇ ਆ, ਉਸ ਤਰ੍ਹਾਂ ਉਹਨਾਂ ਨੇ ਵੀ ਅਗਾੜੀ ਇੱਕ ਆਮ ਪਰਿਵਾਰ ਦੇ ਵਿੱਚੋਂ ਆਮ ਇਨਸਾਨ ਨੂੰ ਚੁਣਿਆ ਹੈ। ਹਾਂਜੀ, ਬਾਕੀ ਜਿੱਦਾਂ ਉਹਨਾਂ ਨੇ ਬੋਲਿਆ ਗਿਆ ਵੀ ਕੰਮ ਬੋਲਦੇ ਹੁੰਦੇ ਆ, ਚਾਂ ਬੰਦੇ ਦਾ ਚਾਮ ਨਹੀਂ ਬੋਲਦਾ, ਇਹ ਬਹੁਤ ਵਧੀਆ ਗੱਲ ਆ ਕਿ ਕੰਮ ਹੋਣਗੇ ਤਾਂ ਕੰਮ ਨੂੰ ਵੋਟਾਂ ਪੈਂਦੀਆਂ ਜੀ। ਬਾਕੀ ਚਲੋ ਅਸੀਂ ਜਦੋਂ ਦੀ ਹੋਸ਼ ਸੰਭਾਲੀ ਆ ਅਤੇ ਜਦੋਂ ਦੇ ਵੇਖੀਦਾ ਹੈ ਕੰਮ ਹੋਇਆ ਤਾਂ ਫਿਲਹਾਲ ਕੋਈ ਵੀ ਨਹੀਂ ਜੇ ਇੱਥੇ। ਹਾਂਜੀ, ਨਾ ਤਾਂ ਕੋਈ ਸੜਕਾਂ ਦਾ ਕੰਮ ਹੋਇਆ ਜੀ ਅਤੇ ਨਾ ਤਾਂ ਮੜੀਆਂ ਦਾ ਹੋਇਆ ਜੀ, ਅਤੇ ਲਾਈਟਾਂ ਦੇ ਜੇ ਇੱਕ ਦੋ ਵੇਖੀ ਦੇ ਉਹ ਵੀ ਕਿਤੇ ਲੱਗੀਆਂ ਅਤੇ ਨਹੀਂ ਵੀ ਲੱਗੀਆਂ ਸੀ। ਹਾਂਜੀ।
ਜ਼ਿੰਮੇਵਾਰੀ ਵੱਧ ਜਾਣੀ ਆ ਜਦੋਂ ਇਹ ਜਿੱਤ ਗਏ ਚੋਣ ਦੇ ਵਿੱਚੋਂ, ਐਮਸੀ ਬਣ ਗਏ, ਇਹਨਾਂ ਦੀ ਜ਼ਿੰਮੇਵਾਰੀ ਵਧਣੀ ਵਧਣੀ, ਨਾਲ ਤੁਹਾਡੀ ਵੀ ਵੱਧ ਜਾਣੀ, ਤੁਹਾਨੂੰ ਵੀ ਸਾਥ ਦੇਣਾ ਪੈਣਾ ਨਾਲ, ਕਿਉਂਕਿ ਲੋਕਾਂ ਨੇ ਜਦੋਂ ਕੰਮ ਲੈਣੇ ਆ ਨਾ ਆ ਕੇ, ਤੇ ਉਹਨਾਂ ਨੇ ਕਹਿਣਾ ਸਤਨਾਮ ਸਿੰਘ ਜੀ ਸਾਡਾ ਇਹ ਕੰਮ ਆ, ਸਤਨਾਮ ਸਿੰਘ ਜੀ ਨਹੀਂ ਮਿਲਦੇ ਤਾਂ ਉਹਨਾਂ ਤੁਹਾਨੂੰ ਫੜਨਾ ਕਿ ਭਾਈ ਸਾਡਾ ਕੰਮ ਕਰਾਓ, ਵਾਰਡ ਦਾ ਕੰਮ ਹੋਣ ਵਾਲਾ, ਜ਼ਿੰਮੇਵਾਰੀ ਵੱਧ ਜਾਣੀ।
ਸਰ ਬਿਲਕੁਲ ਜ਼ਿੰਮੇਵਾਰੀ ਵੱਧ ਜਾਣੀ ਆ ਅਤੇ ਜਿਹੜੇ ਕੰਮ ਹੋਣ ਵਾਲੇ ਉਹ ਵੀ ਜ਼ਰੂਰ ਕਰਾਂਗੇ ਜੀ, ਕਿਉਂਕਿ ਭੈਣ ਭਰਾਵਾਂ ਦਾ ਜਦੋਂ ਸਾਥ ਹੋਏ ਨਾ ਤਾਂ ਫਿਰ ਉਹਨਾਂ ਦੇ ਨਾਲ ਤੁਰਨਾ ਵੀ ਪੈਂਦਾ ਹੈ। ਹਾਂਜੀ।
ਤੇ ਲੱਗਦਾ ਤਾਂ ਨਹੀਂ ਕਿਤੇ ਸਤਨਾਮ ਸਿੰਘ ਐਮਸੀ ਬਣ ਕੇ ਕਿਤੇ ਆਪਣਾ ਇਹ ਹੋਣ ਵਾਲਾ ਜਿਹੜਾ ਹੈਗਾ ਵਾ ਕਿਰਦਾਰ ਇਹ ਭੁੱਲ ਹੀ ਜਾਣ, ਕਹਿਣ ਮੈਂ ਤੇ ਬਣ ਗਿਆ ਐਮਸੀ, ਹੁਣ ਮੈਂ ਕਿਸੇ ਨੂੰ ਜਾਣਦਾ ਹੀ ਨਹੀਂ।
ਨਹੀਂ ਨਹੀਂ, ਕਿਰਦਾਰ ਕੋਈ ਨਹੀਂ ਭੁੱਲਦਾ ਹੁੰਦਾ ਇਹ, ਕਿਉਂਕਿ ਜਦੋਂ ਬੰਦਿਆਂ ਜਿਹੜੀ ਚੀਜ਼ ਤੋਂ ਉੱਠਿਆ ਹੈ ਨਾ, ਉਹਨੂੰ ਪਤਾ ਹੁੰਦਾ ਵੀ ਮੈਂ ਉਹ ਚੀਜ਼ 'ਚੋਂ ਨਿਕਲਿਆ ਬਾਹਰ ਅਤੇ ਮੈਂ ਆਪਣੇ ਭੈਣ ਭਾਈਆਂ ਦਾ ਸਾਥ ਦੇਣਾ। ਹਾਂਜੀ ਬਿਲਕੁਲ, ਬਾਕੀ ਚਲੋ ਜਿੱਦਾਂ ਆਪਾਂ ਤਾਂ ਸਾਰਿਆਂ ਦੇ ਨਾਲ ਹਾਂ ਜੀ, ਜਿੱਦਾਂ ਸਾਡੇ ਭੈਣ ਭਰਾ ਚੱਲਦੇ ਅਸੀਂ ਵੀ ਉਹਨਾਂ ਦੇ ਨਾਲ ਹਾਂ।
ਬਿਲਕੁਲ, ਸਤਨਾਮ ਸਿੰਘ ਜਿਨ੍ਹਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ ਆਮ ਆਦਮੀ ਪਾਰਟੀ ਨੇ, ਮਜ਼ਦੂਰ ਹਨ, ਮਜ਼ਦੂਰੀ ਕਰਕੇ ਘਰ ਦਾ ਗੁਜ਼ਾਰਾ ਕਰਦੇ ਹਨ। ਤਾਂ ਆਮ ਆਦਮੀ ਪਾਰਟੀ ਜੋ ਹਮੇਸ਼ਾ ਕਹਿੰਦੀ ਸੀ ਕਿ ਆਮ ਲੋਕਾਂ ਦੀ ਪਾਰਟੀ ਹੈ, ਉਹਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਸਤਨਾਮ ਸਿੰਘ ਰਾਣਾ ਗੱਲਬਾਤ ਕੀਤੀ ਹੈ, ਉਹਨਾਂ ਦੇ ਪੁੱਤਰ ਨਾਲ ਗੱਲਬਾਤ ਕੀਤੀ ਹੈ, ਲੋਕ ਵੀ ਇੱਥੇ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭੈਣ ਜੀ ਉਦੋਂ ਕਹਿੰਦੇ ਸੀ ਕਿ ਭੁੱਲਣ ਨਹੀਂ ਦੇਣਾ ਇਹਨਾਂ ਨੂੰ। ਮੈਂ ਜਦੋਂ ਉਹਨਾਂ ਨੂੰ ਸਵਾਲ ਕੀਤਾ ਕਿ ਕਿਤੇ ਭੁੱਲ ਹੀ ਨਾ ਜਾਇਓ ਐਮਸੀ ਬਣ ਕੇ, ਤੁਸੀਂ ਕਿਹਾ ਮੈਂ ਭੁੱਲਣ ਨਹੀਂ ਦੇਣਾ ਇਹ।
ਭੁੱਲਣ ਨਹੀਂ ਦੇਣਾ, ਭੁੱਲਣ ਨਹੀਂ ਦੇਣਾ।
ਅੱਛਾ ਜੀ,
ਦਿਓਰ ਹੈ ਤੇ ਚਲੋ ਗਲੀ ਮਹੱਲੇ ਦੇ ਆ ਤੇ ਇਹਦੇ ਮਗਰ ਆ, ਇਹਦਾ ਪੂਰਾ ਪੂਰਾ ਸਾਥ ਦਾਂਗੇ, ਨਾਲ ਬੇਟੇ ਦੇਣਗੇ, ਨਾਲ ਆਪ ਵੀ ਦਾਂਗੇ, ਨੂੰਹਾਂ ਦੇਣਗੀਆਂ। ਹਾਂ,
ਕਿੰਨੀ ਕਿੰਨੀ ਕੁ ਖੁਸ਼ੀ ਹੋਈ? ਕਿਉਂਕਿ ਜਦੋਂ ਦੂਸਰੀਆਂ, ਮੇਰਾ ਸਵਾਲ ਸੁਣ ਲਓ, ਜਦੋਂ ਦੂਸਰੀਆਂ ਪਾਰਟੀਆਂ ਵੱਡੇ ਵੱਡੇ ਲੀਡਰਾਂ ਨੂੰ ਉਤਾਰ ਦਿੰਦੀਆਂ ਨਾ ਚੋਣ ਮੈਦਾਨ 'ਚ, ਪਰ ਆਮ ਆਦਮੀ ਪਾਰਟੀ ਨੇ ਇੱਕ ਆਮ ਘਰ 'ਚੋਂ ਬੰਦੇ ਨੂੰ ਚੁਣ ਲਿਆ, ਤੁਹਾਡੇ ਵਿੱਚੋਂ ਹੀ ਚੁਣ ਲਿਆ, ਹਨਾ?
ਬਹੁਤ ਖੁਸ਼ੀ ਹੋਈ ਆ, 15 ਸਾਲ ਹੋ ਗਏ ਚੁਣੀ ਆ ਚੁਣੀ, ਬਹੁਤ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਇਹਨਾਂ ਨੂੰ ਚੁਣ ਕੇ।
ਕਿੰਨੀ ਕੁ ਖੁਸ਼ੀ ਹੋਈ?
ਕੁਛ ਇਹਨਾਂ ਨੇ ਕੰਮ ਕੀਤੇ ਨੇ, ਕੁਛ ਇਹਨਾਂ ਕੋਲ ਕਰਾਣੇ ਆ।
ਕਿਹੜੇ ਕੰਮ ਕਰਾਣੇ ਆ?
ਕੰਮ ਕਈ ਕਰਨ ਵਾਲੇ ਨੇ ਜੀ।
ਅੱਛਾ, ਤੇ ਵੋਟਾਂ ਫਿਰ ਪਾਓਗੇ ਸਤਨਾਮ ਸਿੰਘ ਨੂੰ?
ਹਾਂਜੀ, ਕਰਾਵਾਂਗੇ। ਹਾਂਜੀ, ਵੋਟਾਂ ਗੱਜ ਕੇ ਪਾਵਾਂਗੇ।
ਲਓ ਜੀ, ਠੀਕ ਆ।
ਆਹੋ,
ਤੁਸੀਂ ਕਹਿਣਾ ਚਾਹੁੰਦੇ ਹੋ, ਤੁਸੀਂ ਵੀ ਆਏ ਹੋ?
ਅਸੀਂ ਸਾਰਾ ਕੁਛ ਕਰਾਵਾਂਗੇ।
ਇਹ ਇਹਨਾਂ ਦੀ ਮਾਂ ਮੈਂ
ਅੱਛਾ ਜੀ, ਠੀਕ ਹੈ,
ਮੇਰਾ ਪੁੱਤ ਆ,
ਚਾਚੀ ਹੈ,
ਠੀਕ ਹੈ।
ਮੇਰਾ ਪੁੱਤ ਮੇਰਾ ਤਗੜਾ ਹੋ ਕੇ ਖਲੋਵੇ,
ਮੈਂ ਭਾਬੀ ਆ। ਗੱਜ ਕੇ ਕਰਾਂਗੇ ਕੰਮ, ਇਹਦੇ ਮਗਰ
ਹਾਂ
ਇਹਨੂੰ ਕਰਾਂਗੇ, ਇਹਦੇ ਕੋਈ ਸੜਕਾਂ ਬਣਵਾਵਾਂਗੇ, ਕੋਈ ਵੀ ਕੰਮ ਸਾਨੂੰ ਪਊਗਾ ਤੇ ਇਹਨੂੰ ਕਰਵਾਵਾਂਗੇ।
ਲੱਗਾਂਗੇ, ਗੱਜ ਕੇ ਲੱਗਾਂਗੇ, ਅਸੀਂ ਕਰਵਾਵਾਂਗੇ। ਆਹੋ।
ਜੀ ਬਿਲਕੁਲ। ਸਤਨਾਮ ਸਿੰਘ ਨੂੰ ਜਦੋਂ ਚੋਣ ਮੈਦਾਨ 'ਚ ਉਤਾਰਿਆ, ਪਰਿਵਾਰ 'ਚ ਤਾਂ ਖੁਸ਼ੀ ਹੈ ਹੀ ਹੈ, ਲੇਕਿਨ ਅਗਰ ਗੱਲ ਕੀਤੀ ਜਾਵੇ ਵਾਰਡ ਨੰਬਰ 24 ਦੇ ਇਸ ਪਿੰਡ ਦੀ, ਜੋ ਕਿ ਇਹਨਾਂ ਦਾ ਆਪਣਾ ਜੱਦੀ ਪਿੰਡ ਹੈ ਸ਼ਾਹਪੁਰ, ਉੱਥੋਂ ਦੇ ਲੋਕਾਂ ਦਾ ਵੀ ਕਹਿਣਾ ਹੈ ਕਿ ਅਸੀਂ ਇਹਨਾਂ ਨੂੰ ਜਿਤਾਵਾਂਗੇ ਤੇ ਜਿਤਾ ਕੇ ਇਹਨਾਂ ਕੋਲੋਂ ਕੰਮ ਵੀ ਲਵਾਂਗੇ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਵਿੱਚੋਂ ਹੀ ਇੱਕ ਇਨਸਾਨ ਨੂੰ ਚੁਣ ਕੇ ਚੋਣ ਮੈਦਾਨ 'ਚ ਉਤਾਰਿਆ ਹੈ, ਸਾਡਾ ਆਪਣਾ ਹੈ, ਸਾਡਾ ਖਾਸ ਹੈ ਤੇ ਸਾਨੂੰ ਖੁਸ਼ੀ ਹੈ ਕਿ ਆਮ ਆਦਮੀ ਪਾਰਟੀ ਨੇ ਸਾਡੇ ਵਿੱਚੋਂ ਹੀ ਚੁਣ ਕੇ ਇੱਕ ਵਿਅਕਤੀ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ ਤੇ ਅਸੀਂ ਇਹਨਾਂ ਦਾ ਸਾਥ ਦਿੰਦੇ ਹੋਏ ਇਹਨਾਂ ਨੂੰ ਜਿਤਾਵਾਂਗੇ ਵੀ ਤੇ ਜਿਤਾ ਕੇ ਇਹਨਾਂ ਕੋਲੋਂ ਕੰਮ ਵੀ ਲਵਾਂਗੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ।